ਸਤੀਸ਼ ਕੁਮਾਰ ਹੈ, ਸਨ ਆਫ ਸ਼੍ਰੀ ਕੰਸਰਾਜ ਹੈ ਅਤੇ ਮੇਰੀ ਕਲੀਨਿਕ ਜਿਹੜੀ ਹੈ ਬਾਬੋਵਾਲ ਦੇ ਵਿੱਚ ਹੈ। ਮੈਂ RMP doctor ਹਾਂ, ਠੀਕ ਹੈ ਜੀ। ਇਹ ਸਤਪਾਲ ASI, ਜੋ ਕਿ ਗੈਂਗਸਟਰ ਵੀ ਹੈ ਅਤੇ ਇਹਦੇ ਅੰਡਰ ਗੈਂਗਸਟਰ ਬੜੇ ਕੰਮ ਕਰਦੇ ਆ। ਇਹਨੇ ਮੇਰੇ ਨਾਲ ਬਹੁਤ ਹੀ ਨਜਾਇਜ਼ ਧੱਕਾ ਕੀਤਾ ਆ ਅਤੇ ਪਹਿਲਾਂ ਇਹਨੇ ਸਰਦੀਆਂ ਨੂੰ ਮਤਲਬ 28 ਤਰੀਕ ਨੂੰ ਜਨਵਰੀ ਮਹੀਨੇ ਨੇ ਮੇਰੇ ਮਾਰ ਕੁਟਾਈ ਕੀਤੀ ਆ ਅਤੇ ਉਲਟ ਮੇਰੇ ਉੱਤੇ 452 ਦਾ ਧਾਰਾ ਲਾ ਤੀ। ਚਲੋ ਉਹ ਕੰਪਲੇਂਟ ਹੋਈ, ਇਹਨੇ ਰੰਜਿਸ਼ ਰੱਖਦੇ ਹੋਏ ਵਿੱਚੋਂ ਹੀ ਵਿੱਚੋਂ, ਅਤੇ ਫਿਰ ਮੈਂ ਆਪਣੀ ਦੁਕਾਨ ਸ਼ਿਫਟ ਕਰਕੇ ਨਿੱਕ ਭਾਈ ਆਰ ਕੇ ਭਾਈ ਦੇ ਵੱਲ ਉੱਧਰ ਲੈ ਗਿਆ ਗੁਰਦੁਆਰਾ ਸਾਹਮਣੇ, ਠੀਕ ਹੈ ਜੀ, ਗੁਰਦੁਆਰਾ ਸਾਹਮਣੇ ਲੈ ਗਿਆ। ਉਸ ਤੋਂ ਬਾਅਦ ਇਹਨੇ ਕੀ ਇਹਨਾਂ ਦੇ
ਇਹ ਕਿੱਦਾਂ ਦੀ ਗੱਲ ਹੈ ਹੁਣ?
ਇਹ ਜਿਹੜੀ ਗੱਲਬਾਤ ਆ ਜੀ, ਇਹ ਤੁਹਾਡੀ ਹੈ ਜੀ 8 ਤਰੀਕ 7ਵੇਂ ਮਹੀਨੇ 2024 ਦੀ ਗੱਲ ਹੈ।
ਕਿੰਨੇ ਵਜੇ?
ਅਤੇ ਇਹ ਵਾਰਦਾਤ ਜਿਹੜੀ ਹੈ 9 ਤੋਂ 10 ਦੇ ਵਿੱਚ ਹੈ ਜੀ, 9 ਤੋਂ 10 ਦੇ ਵਿਚਕਾਰ ਹੈ, ਰਾਤ ਦੀ ਨਾਈਟ ਦੇ ਟਾਈਮ 'ਤੇ।
ਰਾਤੀ ਕਿ ਸਵੇਰੇ? ਕੀ ਗੱਲ ਹੋਈ ਸਰ?
ਗੱਲ ਇਵੇਂ ਹੋਈ ਵੀ ਕਿ ਇਹਨਾਂ ਦੇ ਸ਼ੈਲੀ ਪੁੱਤਰ ਜੋਗਿੰਦਰਪਾਲ, ਜੋ ਕਿ ਸਤਪਾਲ ਦਾ ਭਰਾ ਆ, ਇਹ ਮੇਰੇ ਕੋਲ ਨਾ ਲਵ ਮੁੰਡਾ ਮੈਡੀਸਨ ਲੈਣ ਆਏ।
ਉਹ ਕਿੱਥੋਂ ਦੇ?
ਬਾਬੋਵਾਲ ਦੇ ਜੀ, ਬਾਬੋਵਾਲ ਦੇ।
ਇਹਨਾਂ ਦਾ ਕੋਈ ਰਿਸ਼ਤੇਦਾਰ?
ਨਹੀਂ, ਯਾਰੀ ਦੋਸਤੀ ਹੈ।
ਅੱਛਾ।
ਉਹ ਦਵਾਈ ਲੈਣ ਆਏ ਆ ਅਤੇ ਦਵਾਈ ਲੈ ਕੇ ਜਦੋਂ ਲਵ ਜਾਣ ਲੱਗਾ ਤਾਂ ਸ਼ੈਲੀ ਮੈਨੂੰ ਕਹਿਣ ਲੱਗਾ ਵੀ ਡਾਕਟਰ, ਤੂੰ ਮੇਰੇ ਚਾਚੇ ਨਾਲ ਲੜੇ ਦਾ ਅਤੇ ਮੇਰੇ ਦਿਲ 'ਚ ਹੈ ਆ ਰੰਜਿਸ਼ ਹੈ ਅਤੇ ਮੈਂ ਤੁਹਾਡਾ ਕੰਡਾ ਕੱਢਣਾ ਹੀ ਕੱਢਣਾ ਹੈ। ਚਲੋ ਇੰਨੀ ਗੱਲ ਕਹਿ ਕੇ ਚਲਾ ਗਿਆ ਅਤੇ ਇਹਨੇ ਤਿੰਨ ਫੇਰੇ ਫਿਰ ਸ਼ਰਾਬ ਪੀਤੀ ਰੱਜੀ, ਤਿੰਨ ਫੇਰੇ ਇਹਨੇ ਮਾਰੇ ਗਲੀ ਵਿੱਚ। ਅਤੇ ਮੈਂ ਇਹ ਸਮਝਿਆ ਵੀ ਇਹਨਾਂ ਦੇ ਇਹਨੇ ਨਾ ਫਿਰ ਕੋਈ ਪੰਗਾ ਲੈਣਾ ਆ। ਮੈਂ ਦੁਕਾਨ ਕਲੋਜ਼ ਕੀਤੀ ਅਤੇ ਰਮੇਸ਼ ਭਾਈ ਜੋ ਕਿ ਮੋਹਣੀ ਆ, ਉਹਨਾਂ ਨੂੰ ਮੈਂ ਕਿਹਾ ਮੈਂ ਭਾਜੀ ਚੱਲਿਆ ਘਰ ਨੂੰ। ਉਹਨਾਂ ਨੇ ਵੀ ਕਿਹਾ ਡਾਕਟਰ ਸਾਹਿਬ ਜਲਦੀ ਚੱਲੇ। ਮੈਂ ਚੱਲਿਆ। ਚਲੋ ਮੈਂ ਘਰ ਚੱਲ ਗਿਆ 9, 9:15 ਵਜੇ। ਜਦੋਂ ਗਿਆ ਇਹ ਘਰ ਜਾ ਕੇ ਮੈਂ ਸ਼ਰਟ ਉਤਾਰੀ ਆ ਅਤੇ ਇਸ ਤੋਂ ਬਾਅਦ ਕੀ ਇਹਨਾਂ ਨੇ ਮੇਰੇ ਗੇਟ ਉੱਤੇ ਇੱਟਾਂ ਮਾਰੀਆਂ। ਇੱਟਾਂ ਮਾਰ ਕੇ ਅਤੇ ਭੱਜ ਗਏ ਆ, ਕਿਉਂਕਿ ਮੇਰੇ ਘਰ ਦੇ ਨਾ ਸੱਜੇ ਨਾ ਖੱਬੇ ਪਲਾਟ ਖਾਲੀ ਆ। ਇਹ ਉੱਥੇ ਮਾਰ ਕੇ ਇੱਟਾਂ ਦੌੜ ਗਿਆ। ਮੈਂ ਇਸ ਚੀਜ਼ ਨੂੰ ਲੈਂਦੇ ਹੋਏ ਫਿਰ ਮੈਂ MC ਨੂੰ ਫੋਨ ਕੀਤਾ ਵੀ ਇਹ ਦੇਖੋ ਇਹ ਵਾਰਦਾਤ ਕਰ ਗਏ ਆ, ਸ਼ੈਲੀ ਕਰ ਗਏ ਆ।
MC ਕਿਹੜਾ?
MC ਸਾਡਾ ਆ ਰਕੇਸ਼ ਕੁਮਾਰ MC, ਨਿੱਕ ਭਾਈ। ਅਤੇ ਫਿਰ ਉਹ MC ਦਾ ਬ੍ਰਦਰ ਆਇਆ, ਉਹਨੇ ਸਾਰੀ ਵਾਕਿਆ ਦੇਖਿਆ ਵੀ ਠੀਕ ਉੱਥੇ ਇੱਟਾਂ ਪਈਆਂ ਗੇਟ ਦੇ ਅੱਗੇ। ਅਤੇ ਉਹਨਾਂ ਦੇ ਕਹਿਣ 'ਤੇ ਕਹਿੰਦੇ ਵੀ ਚਲੋ ਇਸ ਤਰ੍ਹਾਂ ਕਰਨੇ ਆ, ਜੋਗਿੰਦਰਪਾਲ ਦੇ ਘਰ ਚੱਲਦੇ ਹਾਂ ਅਤੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਬੱਚੇ ਨੇ ਇੱਟਾਂ ਮਾਰੀਆਂ ਆ। ਚਲੋ ਮੈਂ ਵੀ ਗਿਆ ਨਾਲ। ਜਦੋਂ ਗਿਆ ਆ ਅਤੇ ਕਿੰਨਾਂ ਦੇ ਉਹਨਾਂ ਦੇ ਫਾਦਰ ਨੇ ਹੱਥ ਜੋੜ ਕੇ ਕਿਹਾ ਵੀ ਡਾਕਟਰ ਸਾਹਿਬ ਮੈਂ ਸਵੇਰੇ ਨਾ MC ਦੇ ਸਾਹਮਣੇ ਉਹ ਬੱਚੇ ਨੂੰ ਪੇਸ਼ ਕਰ ਦਾਂਗਾ ਅਤੇ ਤੁਸੀਂ ਮਾਫ ਕਰੋ। ਅਸੀਂ ਕੋਈ ਗੱਲ ਨਹੀਂ ਕੀਤੀ, ਅਸੀਂ ਵਾਪਸ ਆਉਣ ਡੇ।
ਇੰਨੀ ਦੇਰ ਨੂੰ ਮੇਰਾ ਬੇਟਾ ਵੀ ਵੱਡਾ ਜਾਣ ਡੇ ਪਿੱਛੇ ਪਿੱਛੇ ਆਣ ਡੇ ਸੀ। ਜਦੋਂ ਅਸੀਂ ਚੌਂਕ ਵਿੱਚ ਆਏ ਹਾਂ ਤੇ ਪਤਾ ਨਹੀਂ ਭਾਜੀ ਵੀ 2 ਮਿੰਟ ਹੀ ਲੱਗੇ ਆ, ਲਾਈਟ ਬੰਦ ਹੋਈ ਆ।
ਲਾਈਟ ਬੰਦ ਉਹਨਾਂ ਨੇ
ਲਾਈਟ ਵੀ ਉਹਨਾਂ ਨੇ ਜਾਣ ਬੁੱਝ ਕੇ ਬੰਦ ਕਰਵਾਈ ਆ।
ਪਿੰਡ
ਮਤਲਬ 9 ਵੱਜ ਕੇ ਮੈਕਸੀਮਮ 50 ਮਿੰਟ ਹੋਏ ਹੋਣੇ ਆ, 9:50 ਲਾਈਟ ਬੰਦ ਵੀ ਹੋਈ ਆ। ਇਹਨਾਂ ਨੇ ਆਂਦੇ ਕਹਿ ਤਾ ਵੀ ਫੜ ਲਓ ਡਾਕਟਰ ਨੂੰ, ਇਹੀ ਡਾਕਟਰ ਹੈ, ਇਹਨੂੰ ਫੜ ਲਓ। ਉਹ ਮੁੰਡਿਆਂ ਨੇ ਦਾਤਰ ਫੜੇ ਦੇ ਨਾਲ, ਕੀ ਨਾਂ ਦੇ ਬੇਸਬਾਲ, ਡਾਂਗ ਜੋ ਵੀ, ਸ਼ੈਲੀ ਨੇ ਵੀ ਫੜੇ ਦੇ, ਮੁਕੇਸ਼ ਨੇ ਵੀ ਫੜੇ ਦੇ ਨਾਲ ਹੀ, ਕੀ ਨਾਂ ਦੇ ਮੁਕੇਸ਼, ਅਸ਼ੋਕ ਕੁਮਾਰ ਨੇ ਵੀ ਫੜੇ ਦੇ ਅਤੇ ਸੱਤੇ ਨੇ ਵੀ ਦਾਤਰ ਫੜੇ ਦਾ, ਨਾਲ ਰਿਵਾਲਵਰ ਫੜੀ ਦੀ ਸੀ। ਇਹਨਾਂ ਨੇ ਆਂਦੇ ਮੇਰੇ ਗੋਡੇ ਉੱਤੇ ਅਸ਼ੋਕ ਨੇ, ਸਤਪਾਲ ਨੇ ਪਹਿਲਾਂ ਵਾਰ ਕਰ ਦਿੱਤਾ ਅਤੇ ਮੈਨੂੰ ਭੁੰਜੇ ਸੁੱਟ ਦਿੱਤਾ ਜੀ। ਗੋਡਾ ਮੇਰਾ ਟੁੱਟ ਗਿਆ, ਲੱਤ ਟੁੱਟ ਗਈ, ਲੱਤ ਟੁੱਟ ਗਈ।
ਬੱਚੇ ਨੂੰ ਵੀ ਕੁੱਟਿਆ ਬੜਾ।
ਫਿਰ ਮੇਰੇ ਬੇਟੇ ਦੇ ਵੀ ਪਿੱਠ 'ਤੇ ਮਾਰੇ ਆ, ਮੈਂ ਡਿੱਗ ਗਿਆ ਆ। ਅਤੇ ਹੁਣ ਇਹੀ ਮੰਗ ਕਰਦੇ ਪ੍ਰਸ਼ਾਸਨ ਅੱਗੇ, ਮੈਨੂੰ ਇਹੀ ਮੰਗ ਆ ਵੀ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੰਦੇ ਹੋਏ, ਕਿਉਂਕਿ ਇਹਦੇ ਅੰਡਰ ਕਿੰਨਾ ਦੇ ਬੜੇ ਹੀ ਗਲਤ ਕੰਮ ਚੱਲਦੇ ਪਏ ਆ। ਅਤੇ ਸਰਕਾਰ ਨੂੰ ਵੀ ਇਹੀ ਚਾਹੀਦਾ ਵੀ ਜਿਹੜੀ ਇਹੋ ਜਿਹੀ ਪੁਲਿਸ ਆ, ਜਿਹੜੀ ਕਿ ਇਹਨਾਂ ਦੇ ਨਜਾਇਜ਼ ਧੰਦੇ ਜਿਹੜੇ ਹੁੰਦੇ ਆ, ਚਿੱਟੇ ਦੇ ਹੋ ਗਏ, ਦੂਸਰੇ ਹੋ ਗਏ, ਇਹ ਨਾ ਪੁਲਿਸ ਜਿਹੜੇ ਗੁੰਡੇ ਆ ਪੁਲਿਸ ਦੀ ਵਰਦੀ ਵਿੱਚ, ਉਹਨਾਂ ਨੂੰ ਦੇਖਦੇ ਹੋਏ ਕਿ ਇਹਨਾਂ ਦੇ ਆਪਣੇ ਪੰਜਾਬ ਦਾ ਕਿੰਨਾ ਦੇ ਸੁਧਾਰ ਕਰਨ। ਅਤੇ ਜੇ ਇਹੋ ਜਿਹੇ ਗੁੰਡੇ ਪੁਲਿਸ ਵਿੱਚ ਵੀ ਆ, ਨਾਲ ਉਹਨਾਂ ਨੇ ਗੈਂਗਸਟਰ ਵੀ ਰੱਖੇ ਦੇ ਆ। ਇਹ ਵੀ ਮੈਨੂੰ ਕਿੰਨਾ ਦੇ ਮੇਰੀ ਜੋ ਵੀ ਹੋਈ ਦੀ ਆ, ਮੇਰੀ ਇਹਨਾਂ ਦੇ ਮੈਨੂੰ ਇਨਸਾਫ ਦਿੱਤਾ ਜਾਏ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.